ਹੈਲੋ ਐਵਰੀਵਨ, ਕਿਵੇਂ ਹੋ ਸਾਰੇ ਜਣੇ? I hope ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਲੋ ਜੀ, ਇੱਕ ਨਵੀਂ ਟਿਪਸ ਦੇ ਨਾਲ ਆਪਾਂ ਫੇਰ ਤੁਹਾਡੇ ਸਾਰਿਆਂ ਦੇ ਵਿੱਚ ਹਾਜ਼ਰ ਹੋਏ ਆ। ਤੇ ਇੱਕ ਨਵੀਂ ਟਿਪਸ ਕਿਆ ਹੈ ਕਿ ਕਈ ਭੈਣਾਂ ਦੇ ਹਨਾ ਫੇਸ ਦੇ ਉੱਤੇ ਛੋਟੇ ਛੋਟੇ ਵਾਲ ਹੁੰਦੇ ਆ, ਮਤਲਬ ਅਪ ਲਿਪਸ ਤੇ ਲਾ ਲਓ ਹਨਾ, ਚਿੰਨ ਦੇ ਉੱਤੇ ਲਾ ਲਓ ਤੇ ਫੋਰਹੈਡ ਦੇ ਉੱਪਰ ਲਾ ਲਓ, ਛੋਟੇ ਛੋਟੇ ਵਾਲ ਹੁੰਦੇ ਆ। ਤੇ ਆਪਾਂ ਉਹ ਵਾਲ ਕਿਵੇਂ ਰਿਮੂਵ ਕਰਦੇ ਆ, ਉਹ ਮੈਂ ਤੁਹਾਨੂੰ ਦੱਸ ਦਿੰਨੀ ਆ। ਤੇ ਆਪਾਂ ਨੂੰ ਕਿਤੇ ਪਾਰਲਰ ਦੀ ਲੋੜ ਨਹੀਂ ਹੈਗੀ, ਕੋਈ ਪਾਰਲਰ ਵਗੈਰਾ ਨਹੀਂ ਜਾਣਾ ਆਪਾਂ ਨੇ। ਘਰ ਦੇ ਵਿੱਚ ਹੀ ਬਹਿ ਕੇ ਆਪਾਂ ਆਪਣੇ ਜੋ ਛੋਟੇ ਛੋਟੇ ਫੇਸ ਦੇ ਉੱਤੇ ਵਾਲ ਹੁੰਦੇ ਆ ਹਨਾ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਰਿਮੂਵ ਕਰ ਸਕਦੇ ਆ। ਉਹ ਕਿਵੇਂ ਕਰਨਾ ਹੈ, ਮੈਂ ਤੁਹਾਨੂੰ ਦੱਸ ਦਿੰਨੀ ਆ। ਤੇ ਆਪਾਂ ਨੇ ਕਿਤੇ ਬਾਹਰ ਨਹੀਂ ਜਾਣਾ, ਆਪਣੇ ਘਰ ਦੇ ਵਿੱਚ ਮੌਜੂਦ ਹੁੰਦੀਆਂ ਚੀਜ਼ਾਂ। ਤੇ ਸਭ ਤੋਂ ਪਹਿਲਾਂ ਆਪਾਂ ਨੇ ਇੱਕ ਕਲੀਨ ਬੋਲ ਲਿਆ। ਇਹ ਮੈਂ ਇੱਕ ਕਲੀਨ ਬੋਲ ਲੈ ਲਿਆ। ਤੁਹਾਨੂੰ ਪਤਾ ਕਿ ਮੈਂ ਕੰਚ ਦੀ ਕੌਲੀ ਦੇ ਵਿੱਚ ਹਮੇਸ਼ਾ ਰੈਮੇਡੀ ਬਣਾਉਂਦੀ ਹੈ। ਤੁਸੀਂ ਅਗਰ ਜਦ ਵੀ ਚੀਜ਼ ਬਣਾਉਣੀ ਹੈ ਤਾਂ ਕੰਚ ਦੀ ਕੌਲੀ ਜ਼ਰੂਰ ਲਿਆ ਕਰੋ, ਕਿਉਂਕਿ ਕੰਚ ਦੀ ਕੌਲੀ ਦੇ ਵਿੱਚ ਜਿੰਨੀ ਆਪਾਂ ਮੈਡੀਸਿਨ ਵਗੈਰਾ ਬਣਾਉਂਦੇ ਆ, ਆਪਣੇ ਫੇਸ ਦੀ ਕੋਈ ਵੀ ਫੇਸ ਪੈਕ ਬਣਾਉਂਦੇ ਆ ਜਾਂ ਫੇਸ਼ੀਅਲ ਬਣਾਉਂਦੇ ਆ, ਉਹ ਸਭ ਤੋਂ ਜ਼ਿਆਦਾ ਬੈਸਟ ਹੁੰਦਾ ਕੰਚ ਦੀ ਕੌਲੀ ਦੇ ਵਿੱਚ, ਹਨਾ। ਤੇ ਆਪਾਂ ਨੇ ਇੱਕ ਸਾਫ ਸੁਥਰਾ ਬੋਲ ਲੈ ਲਿਆ, ਕੰਚ ਦੀ ਕੌਲੀ ਲੈ ਲਈ ਮੈਂ। ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਬੇਸਣ, ਮੈਂ ਤੁਹਾਨੂੰ ਦਿਖਾ ਦਿੰਨੀ ਆ। ਤੇ ਥੋੜਾ ਜਿਹਾ ਡੱਬਾ ਲੈ ਲਾਂ ਮੈਂ, ਕਿਉਂਕਿ ਮੈਂ ਕਿਚਨ 'ਚ ਖੜੀ ਆ। ਤੇ ਸਭ ਤੋਂ ਪਹਿਲਾਂ ਆਪਾਂ ਇਹ ਬੋਲ ਦੇ ਵਿੱਚ ਆਪਾਂ ਪਾਵਾਂਗੇ ਬੇਸਣ। ਤੇ ਲੋ ਜੀ, ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਬੇਸਣ, ਕਿਉਂਕਿ ਮੈਂ ਤੁਹਾਨੂੰ ਰੈਮੇਡੀ ਬਣਾ ਕੇ ਦਿਖਾਣੀ ਹੈ। ਅੱਧਾ ਚਮਚਾ ਮੈਂ ਬੇਸਣ ਦਾ ਲਿਆ ਵਿੱਚ। ਤੇ ਲੋ ਜੀ, ਅੱਧਾ ਚਮਚ ਆਪਾਂ ਨੇ ਲੈ ਲਿਆ ਬੇਸਣ ਦਾ। ਤੇ ਹੁਣ ਆਪਾਂ ਲੈ ਲੈਂਦੇ ਆ ਇੱਕ ਅੱਧਾ ਕੁ ਚਮਚਾ ਹੀ ਲਵਾਂਗੇ ਆਪਾਂ ਆਟੇ ਦਾ। ਲੋ ਜੀ, ਇਹ ਅੱਧਾ ਕੁ ਚਮਚਾ ਹੀ ਲਿਆ ਮੈਂ ਆਟੇ ਦਾ ਤੇ ਅੱਧਾ ਚਮਚਾ ਲਿਆ ਬੇਸਣ ਦਾ। ਇਹ ਦੋ ਚੀਜ਼ਾਂ ਮਿਕਸ ਕਰਤੀਆਂ ਆਪਾਂ ਨੇ, ਕਿਉਂਕਿ ਜਿਹੜਾ ਇਹ ਆਟਾ ਨਾ, ਤੁਹਾਨੂੰ ਪਤਾ ਨਾ, ਇਹ ਚਿਪਕਦਾ। ਜਦੋਂ ਆਪਾਂ ਫੇਸ ਤੇ ਲਾਉਂਦੇ ਆ ਜਾਂ ਕਿਤੇ ਵੀ ਹੱਥ ਪੈਰ ਤੇ ਆਟਾ ਲਾ ਲਓ ਨਾ, ਤੁਹਾਡੇ ਚਿਪਕ ਜਾਂਦਾ। ਇਹ ਜਿਹੜੇ ਆਪਣੇ ਵਾਲ ਹੁੰਦੇ ਆ ਨਾ, ਇਹ ਜੜ੍ਹਾਂ ਤੋਂ ਖਿੱਚ ਕੇ ਲੈ ਕੇ ਆਊਗਾ ਆਟਾ। ਔਰ ਜੋ ਬੇਸਣ ਹੈ, ਬੇਸਣ ਬਹੁਤ ਜ਼ਿਆਦਾ ਆਪਣੀ ਸਕਿਨ ਨੂੰ ਸਾਫ਼ ਸੁਥਰਾ ਔਰ ਗੋਰਾ ਤੇ ਟਾਈਟ ਕਰੂਗਾ, ਹਨਾ। ਤੇ ਜਿਹੜਾ ਆਟਾ ਮੈਂ ਤੁਹਾਨੂੰ ਦੱਸਿਆ, ਇਹ ਆਟਾ ਆਪਣੀ ਸਕਿਨ ਦੇ ਅੰਦਰ ਜੋ ਵਾਲ ਹੁੰਦੇ ਆ ਨਾ, ਇਹਨਾਂ ਨੂੰ ਚੰਗੀ ਤਰ੍ਹਾਂ ਖਿੱਚ ਕੇ ਲੈ ਕੇ ਆਊਗਾ। ਤੇ ਦੋ ਚੀਜ਼ਾਂ ਮੈਂ ਪਾ ਲੀਆਂ। ਹੁਣ ਲੋੜ ਹੈ ਜੀ ਕੱਚੇ ਦੁੱਧ ਦੀ, ਹੁਣ ਆਪਾਂ ਉਹ ਪਾਵਾਂਗੇ। ਤੇ ਲੋ ਜੀ, ਹੁਣ ਆਪਾਂ ਨੇ ਪਾਇਆ ਵਿੱਚ ਥੋੜਾ ਜਿਹਾ ਦੁੱਧ। ਦੁੱਧ ਓਨਾ ਕੁ ਪਾਓ ਜਿੰਨੀ ਕੁ ਆਪਣੀ ਫੇਸ ਪੈਕ ਬਣ ਕੇ ਰੈਡੀ ਹੋ ਜਾਏ, ਹਨਾ। ਓਨਾ ਕੁ ਪਾਣਾ ਆਪਾਂ ਨੇ ਵਿੱਚ ਦੁੱਧ, ਜ਼ਿਆਦਾ ਨਾ ਪਾਓ, ਬਸ ਜਿੰਨਾ ਕੁ ਆਪਾਂ ਨੂੰ ਫੇਸ ਪੈਕ ਦੀ ਲੋੜ ਹੈ। ਮਤਲਬ ਜਿੰਨਾ ਆਪਾਂ, ਤੁਹਾਨੂੰ ਪਤਾ ਹੀ ਹੈ ਭੈਣਾਂ ਨੂੰ ਹਨਾ, ਵੀ ਕਿੰਨਾ ਕੁ ਆਪਾਂ ਚਿਹਰੇ ਦੇ ਉੱਤੇ ਟਿਕ ਸਕਦਾ ਹੈ, ਓਨਾ ਕੁ ਪਾਣਾ ਆਪਾਂ ਨੇ। ਤੇ ਚੌਥੀ ਚੀਜ਼ ਕਿਹੜੀ ਹੈ ਇਹਦੇ ਵਿੱਚ, ਆਪਾਂ ਉਹ ਵੀ ਦੱਸ ਦਿੰਨੇ ਆ ਤੁਹਾਨੂੰ। ਤੇ ਚੌਥੀ ਚੀਜ਼ ਪਾਵਾਂਗੇ ਆਪਾਂ ਇਹਦੇ ਵਿੱਚ, ਥੋੜੀ ਜਿਹੀ ਹਲਦੀ, ਕਿਉਂਕਿ ਮੈਂ ਰਸੋਈ 'ਚ ਹੀ ਖੜੀ ਤੀ, ਮੈਂ ਇਹ ਚੀਜ਼ਾਂ ਲਾਉਣ ਲੱਗੀ ਤੀ ਆਪਣੇ ਚਿਹਰੇ ਪਰ, ਸੋਚਿਆ ਕਿਉਂ ਨਾ ਤੁਹਾਡੇ ਸਾਰਿਆਂ ਦੇ ਨਾਲ ਸ਼ੇਅਰ ਕਰਾਂ, ਹਨਾ। ਤੇ ਹੁਣ ਆਪਾਂ ਪਾਵਾਂਗੇ ਵਿੱਚ ਥੋੜੀ ਜਿਹੀ ਹਲਦੀ। ਹਲਦੀ ਬਹੁਤ ਲਾਜ਼ਮੀ ਹੈ ਫੇਸ ਪੈਕ ਦੇ ਵਿੱਚ, ਜਿਹੜਾ ਆਪਾਂ ਹੇਅਰ ਰਿਮੂਵ ਕਰਦੇ ਆ ਨਾ, ਆਪਣੇ ਚਿਹਰੇ ਦੇ ਉੱਤੇ ਵਾਲ ਹਟਾਣੇ ਆ, ਇਹਦੇ ਵਿੱਚ ਹਲਦੀ ਜ਼ਰੂਰ ਪਾਓ, ਕਿਉਂਕਿ ਅਗਰ ਆਪਣੇ ਵਾਲ ਜਿਹੜੇ ਖਿੱਚੇ ਜਾਂਦੇ ਆ, ਸਕਿਨ ਦੇ ਉੱਤੇ ਕੋਈ ਵੀ ਦਾਗ ਨਹੀਂ ਪੈਂਦਾ। ਜਦੋਂ ਕਿ ਵਾਲ ਖਿੱਚ ਪੈਂਦੀ ਹੈ ਨਾ ਆਪਣੀ ਸਕਿਨ ਦੇ ਉੱਤੇ, ਇੱਕ ਕਿਸਮ ਦੀ ਇਹ ਮੱਲਮ ਪੱਟੀ ਕਰ ਦਿੰਦੀ ਆ ਹਲਦੀ। ਹਲਦੀ ਦੇ ਵਿੱਚ ਬਹੁਤ ਜ਼ਿਆਦਾ ਉਹ ਹੁੰਦੇ ਆ, ਮਿਨਰਲ ਹੁੰਦੇ ਆ, ਬਹੁਤ ਜ਼ਿਆਦਾ ਤੱਤ ਹੁੰਦੇ ਆ ਇਹਦੇ ਵਿੱਚ ਵਧੀਆ। ਤੇ ਲੋ ਜੀ, ਥੋੜੀ ਜਿਹੀ ਆਪਾਂ ਹਲਦੀ ਪਾਵਾਂਗੇ ਵਿੱਚ, ਜ਼ਿਆਦਾ ਨਹੀਂ ਪਾਉਂਦੇ ਕਿਉਂਕਿ ਆਪਣਾ ਫੇਸ ਪੀਲਾ ਪੀਲਾ ਹੋ ਜਾਣਾ। ਤੇ ਲੋ ਜੀ, ਇਹਦੇ ਵਿੱਚ ਪਾਈ ਆਪਾਂ ਨੇ ਹਲਦੀ। ਹੁਣ ਆਪਾਂ ਇਹਨੂੰ ਮਿਕਸ ਕਰਾਂਗੇ, ਚੰਗੀ ਤਰ੍ਹਾਂ ਰਲਾਵਾਂਗੇ। ਹੁਣ ਆਪਾਂ ਇੱਕ ਰੈਮੇਡੀ ਬਣ ਜਾਣੀ ਹੈ ਇਹ ਵੀ ਆਪਣੇ ਫੇਸ ਦੇ ਉੱਤੇ ਲਾਉਣ ਵਾਲੀ, ਹਨਾ। ਤੇ ਲੋ ਜੀ, ਥੋੜੀ ਜਿਹੀ ਹਲਦੀ ਆਪਾਂ ਹੋਰ ਪਾ ਦਈਏ ਕਿਉਂਕਿ ਮੇਰੇ ਤੋਂ ਥੋੜੀ ਜਿਹੀ ਘੱਟ ਪੈ ਗਈ। ਤੇ ਲੋ ਜੀ, ਇਹਨਾਂ ਚਾਰ ਚੀਜ਼ਾਂ ਦੇ ਨਾਲ ਆਪਾਂ ਨੇ ਇੱਕ ਰੈਮੇਡੀ ਬਣਾ ਕੇ ਤਿਆਰ ਕਰ ਲਈ, ਜੋ ਕਿ ਆਪਣਾ ਚਿਹਰੇ ਦੇ ਉੱਤੇ ਫੇਸ ਪੈਕ ਤਿਆਰ ਕਰ ਲਿਆ ਆਪਾਂ ਨੇ। ਇਹ ਆਪਣੇ ਜੋ ਚਿਹਰੇ ਦੇ ਉੱਤੇ ਵਾਲ ਹੈ ਨਾ, ਇਹ ਚੰਗੀ ਤਰ੍ਹਾਂ ਸਾਫ਼ ਕਰ ਦੇਣੇ ਆ ਇਹਨੇ। ਤੇ ਵਿੱਚ ਕਿਹੜੀ ਕਿਹੜੀ ਚੀਜ਼ਾਂ ਪਾਈਆਂ ਮੈਂ ਫਿਰ ਦੱਸ ਦਿੰਨੀ ਆ। ਇਹਦੇ ਵਿੱਚ ਪਾਇਆ ਮੈਂ ਅੱਧਾ ਚਮਚ ਆਟੇ ਦਾ, ਕਣਕ ਦਾ ਆਟਾ ਲੈ ਲਓ ਤੁਸੀਂ, ਅੱਧਾ ਚਮਚ ਪਾਇਆ ਬੇਸਣ ਦਾ ਤੇ ਥੋੜੀ ਜਿਹੀ ਚੁਟਕੀ ਕੁ ਪਾਈ ਆ ਹਲਦੀ ਔਰ ਇੱਕ ਪਾਇਆ ਕੱਚਾ ਦੁੱਧ, ਜਿਹਦੇ ਨਾਲ ਆਪਾਂ ਨੇ ਘੋਲ ਬਣਾਇਆ। ਜੇ ਤੁਹਾਡੇ ਕੋਲ ਕੱਚਾ ਦੁੱਧ ਨਹੀਂ ਲੈਣਾ, ਤੁਸੀਂ ਰੋਜ਼ ਵਾਟਰ ਵੀ ਲੈ ਸਕਦੇ ਹੋ, ਜਿਹਨੂੰ ਗੁਲਾਬ ਜਲ ਕਹਿੰਦੇ ਆ, ਹਨਾ। ਤੇ ਹੁਣ ਆਪਾਂ ਇਹਦੇ ਵਿੱਚ ਪਾਉਂਗੇ ਘਰ ਦਾ ਕੱਢਿਆ ਹੋਇਆ, ਥੋੜਾ ਜਿਹਾ ਪਾਵਾਂਗੇ ਆਪਾਂ ਵਿੱਚ ਸ਼ਹਿਦ, ਜੋ ਕਿ ਬਹੁਤ ਜ਼ਰੂਰੀ ਹੈ ਸ਼ਹਿਦ ਪਾਣਾ। ਇਹ ਬਹੁਤ ਜ਼ਰੂਰੀ ਹੈ ਵਿੱਚ ਪਾਣਾ, ਕਿਉਂਕਿ ਸ਼ਹਿਦ ਦੇ ਨਾਲ ਨਾ ਆਪਣੀ ਸਕਿਨ ਹੈ ਜਿਹੜੀ, ਉਹ ਪੂਰੀ ਤਰ੍ਹਾਂ ਗਲੋ ਕਰਦੀ ਹੈ। ਤੇ ਲੋ ਜੀ, ਵਿੱਚ ਥੋੜਾ ਜਿਹਾ ਸ਼ਹਿਦ ਪਾਤਿਆ ਮੈਂ, ਕਿਉਂਕਿ ਜੇ ਆਪਾਂ ਸ਼ਹਿਦ ਪਾਉਂਦੇ ਆ ਨਾ ਵਿੱਚ, ਉਹਦੇ ਨਾਲ ਆਪਣੀ ਸਕਿਨ ਹੈ ਜਿਹੜੀ, ਇਹ ਪੂਰੀ ਤਰ੍ਹਾਂ ਚਮਕ ਆ ਜਾਂਦੀ ਹੈ ਸ਼ਹਿਦ ਦੇ ਨਾਲ, ਔਰ ਜਿਹੜੀ ਆਪਣੀ ਧੁੱਪ ਦੇ ਵਿੱਚ ਸਕਿਨ ਸੜ ਜਾਂਦੀ ਹੈ, ਉਹ ਤੋਂ ਬਚਾਉਂਦਾ ਹੈ ਸ਼ਹਿਦ। ਇਹ ਜ਼ਰੂਰੀ ਹੈ ਜੀ ਵਿੱਚ ਪਾਣਾ। ਤੇ ਜੋ ਵੀ ਨੈਚੁਰਲੀ ਚੀਜ਼ਾਂ ਹੁੰਦੀਆਂ, ਹਲਦੀ ਹੋ ਗਿਆ, ਸ਼ਹਿਦ ਹੋ ਗਿਆ, ਬੇਸਣ ਹੋ ਗਿਆ, ਆਟਾ ਹੋ ਗਿਆ ਤੇ ਕੱਚਾ ਦੁੱਧ ਹੋ ਗਿਆ, ਤੁਸੀਂ ਭਾਵੇਂ ਉਬਲਿਆ ਵਾ ਹੋਵੇ ਪਰ ਉਹਨੂੰ ਠੰਡਾ ਕਰ ਲਓ ਫਰਿੱਜ 'ਚ, ਫਿਰ ਪਾ ਲਓ ਵਿੱਚ, ਹਨਾ। ਤੇ ਇਹਨੂੰ ਆਪਾਂ ਨੇ ਹੁਣ ਚੰਗੀ ਤਰ੍ਹਾਂ ਇੱਕ ਕਿਸਮ ਦੀ ਇਹ ਰੈਮੇਡੀ ਤਿਆਰ ਹੋ ਗਈ ਆਪਣੀ ਬਣ ਕੇ। ਦੇਖੋ, ਇਹ ਬਿਲਕੁਲ ਰੈਮੇਡੀ ਬਣ ਕੇ ਤਿਆਰ ਹੋ ਗਈ ਆਪਣੀ। ਹੁਣ ਇਹਨੂੰ ਆਪਾਂ ਆਪਣੇ ਫੇਸ ਤੇ ਅਪਲਾਈ ਕਰਾਂਗੇ ਤੇ 10-15 ਮਿੰਟ ਤੱਕ ਰੱਖਣੇ ਆ। ਜਿੱਥੇ ਜਿੱਥੇ ਤੁਹਾਡੇ ਵਾਲ ਹੈ ਚਿਹਰੇ ਦੇ ਉੱਤੇ, ਹਨਾ, ਭਾਵੇਂ ਫੋਰਹੈਡ ਦੇ ਉੱਤੇ ਹੋ ਗਏ, ਫੇਸ ਦੇ ਉੱਤੇ ਹੋ ਗਏ, ਸਾਰੇ ਰਿਮੂਵ ਹੋ ਜਾਣੇ ਆ। ਤੇ ਆਪਾਂ ਨੇ ਹੁਣ ਇਹਨੂੰ ਲਗਾਉਣਾ ਸ਼ੁਰੂ ਕਰਨਾ ਹੈ। ਤੇ ਦੇਖੋ, ਤੁਸੀਂ ਇਦਾਂ ਕਰਕੇ ਅਪਲਾਈ ਕਰ ਲਓ। ਇਹਨੂੰ ਚਮਚ ਦੇ ਨਾਲ ਹੀ ਲਾ ਲਿਆ ਮੈਂ। ਅਗਰ ਤੁਸੀਂ ਚਮਚ ਨਹੀਂ ਲੈਣਾ ਤਾਂ ਤੁਸੀਂ ਕੋਟਨ ਦੇ ਨਾਲ ਵੀ ਲਗਾ ਸਕਦੇ ਹੋ। ਅਗਰ ਤੁਹਾਡੇ ਕੋਲ ਬਰੱਸ਼ ਹੈਗਾ ਤਾਂ ਤੁਸੀਂ ਬਰੱਸ਼ ਯੂਜ਼ ਕਰ ਲਓ, ਲੇਕਿਨ ਮੈਂ ਤਾਂ ਇਨ ਚੀਜ਼ਾਂ ਨੂੰ ਬਰੱਸ਼ ਬਰੁਸ਼ ਕੁਝ ਨਹੀਂ ਲੈਂਦੀ ਹੈਗੀ, ਕਿਉਂਕਿ ਮੈਂ ਸਿਰਫ ਜੋ ਮੇਰੇ ਕੋਲ ਘਰ ਦੀਆਂ ਚੀਜ਼ਾਂ ਹੈਗੀਆਂ, ਮੈਂ ਤਾਂ ਉਹੀ ਯੂਜ਼ ਕਰਦੀ ਹਾਂ। ਮੈਂ ਤਾਂ ਸੱਚੀ, ਕਹਿੰਦੇ ਆ ਨਾ, ਬਰੱਸ਼ ਵਗੈਰਾ ਵੀ ਬਹੁਤ ਘੱਟ ਯੂਜ਼ ਕਰਦੀ ਹਾਂ, ਕਿਉਂਕਿ ਮੈਂ ਸਿਰਫ ਹੱਥ ਨਾਲ ਹੀ ਯੂਜ਼ ਕਰ ਲੈਂਦੀ ਹਾਂ। ਤੇ ਬਾਕੀ ਇਹ ਤੁਹਾਡੀ ਆਪਣੀ ਮਰਜ਼ੀ ਹੈ, ਤੁਸੀਂ ਕਿਸ ਚੀਜ਼ ਦੇ ਨਾਲ ਇਹਨੂੰ ਲਗਾ ਸਕਦੇ ਹੋ। ਜਿੱਥੇ ਜਿੱਥੇ ਤੁਹਾਡੇ ਵਾਲ ਹੈ ਨਾ, ਇਹਨੂੰ ਉੱਥੇ ਉੱਥੇ ਲਾਣਾ ਸ਼ੁਰੂ ਕਰ ਦਿਓ ਤੁਸੀਂ। ਦੇਖੋ, ਇੱਕ ਕਿਸਮ ਦੀ ਨਾ ਇਹ ਰੈਮੇਡੀ ਬਹੁਤ ਜ਼ਿਆਦਾ ਫਾਇਦੇਮੰਦ ਹੈ। ਤੇ ਮੈਂ ਥੋੜ੍ਹੀ ਜਿਹੀ ਹੱਥ ਨਾਲ ਲਾ ਲੈਂਦੀ ਹਾਂ, ਕਿਉਂਕਿ ਹੱਥ ਨਾਲ ਨਾ ਥੋੜ੍ਹਾ ਜਿਹਾ ਜ਼ਿਆਦਾ ਲੱਗ ਜੂਗਾ। ਤੇ ਥਰੈਡਿੰਗ ਤੋਂ ਅਵੋਇਡ ਕਰੋ ਤੁਸੀਂ, ਕਿਉਂਕਿ ਥਰੈਡਿੰਗ ਬਚਾ ਲਓ, ਕਿਉਂਕਿ ਥਰੈਡਿੰਗ ਦੇ ਵਾਲ ਨਾ ਨਾ ਪੱਟੇ ਜਾਣ। ਥੋੜ੍ਹਾ ਜਿਹਾ ਫੋਰਹੈਡ ਤੇ ਲਗਾ ਲਓ ਔਰ ਜਿੱਥੇ ਜਿੱਥੇ ਵਾਲ ਹੈ ਤੁਹਾਡੇ ਫੇਸ ਦੇ ਉੱਤੇ, ਇਹ ਸਾਰੇ ਪੱਟ ਕੇ ਲੈ ਕੇ ਆਊਗਾ ਆਟਾ ਜਦੋਂ ਸੁੱਕ ਜੂਗਾ, ਹਨਾ। ਇਹ ਪੂਰੀ ਤਰ੍ਹਾਂ ਲਗਾ ਲਓ ਆਪਾਂ ਐਵੇਂ ਕਰਕੇ ਸਾਰਾ। ਹੁਣ ਇਹਨੂੰ ਆਪਾਂ ਪੂਰੀ ਤਰ੍ਹਾਂ ਲਗਾ ਲਿਆ, ਇੱਕ ਕਿਸਮ ਦਾ ਇਹ ਵੀ ਉਹ ਬਣ ਗਿਆ ਆਪਣਾ। ਤੇ ਲੋ ਜੀ ਫਰੈਂਡਸ, 15 ਮਿੰਟ ਹੋ ਗਏ ਔਰ ਮੇਰੇ ਤੋਂ ਬਿਲਕੁਲ ਵੀ ਬੋਲਿਆ ਨਹੀਂ ਜਾ ਰਿਹਾ ਹੈਗਾ, ਕਿਉਂਕਿ ਪੂਰੀ ਤਰ੍ਹਾਂ ਟਾਈਟ ਹੋ ਗਿਆ ਚਿਹਰਾ ਔਰ ਤੁਹਾਨੂੰ ਪਤਾ ਹੀ ਹੈ ਮੇਰੇ ਤੋਂ ਬੋਲ ਨਹੀਂ ਹੋ ਰਿਹਾ ਹੈਗਾ। ਤੇ ਹੁਣ ਆਪਾਂ ਇਹਨੂੰ ਤਾਰਾਂਗੇ ਕਿੱਦਾਂ, ਹਨਾ? ਪਹਿਲਾਂ ਆਪਾਂ ਨੇ ਇਹਨੂੰ ਹੇਠਾਂ ਦੀ ਤਰਫ ਲਾਇਆ ਤਾਂ ਹੁਣ ਆਪਾਂ ਇਹਨੂੰ ਉੱਪਰ ਦੀ ਤਰਫ ਤਾਰਨਾ ਹੈ, ਯਾਨੀ ਉੱਪਰ ਦੀ ਤਰਫ ਰਗੜ ਕੇ। ਯਾਨੀ ਮੈਨੂੰ 15-20 ਮਿੰਟ ਹੋ ਗਏ, ਪੂਰੀ ਤਰ੍ਹਾਂ ਡਰਾਈ ਹੋ ਗਿਆ। ਦੇਖੋ, ਪੂਰੀ ਤਰ੍ਹਾਂ ਡਰਾਈ ਹੋ ਗਿਆ ਆਹ ਦੇਖੋ, ਬਿਲਕੁਲ ਨਹੀਂ ਹੱਥ ਲਿਬੜ ਹੈਗਾ, ਪੂਰੀ ਤਰ੍ਹਾਂ ਡਰਾਈ ਹੋ ਗਿਆ ਇਹ। ਹੁਣ ਆਪਾਂ ਇਹਨੂੰ ਤਾਰਦੇ ਆਂ। ਐਵੇਂ ਤਾਰੋ, ਬੱਤੀਆਂ ਬਣ ਕੇ ਉਤਰ ਜਾਣਾ ਇਹ, ਹਨਾ, ਐਵੇਂ, ਕਿਉਂਕਿ ਜੋ ਵਿੱਚ ਆਟਾ ਨਾ, ਇਹ ਆਟਾ ਜੋ ਵਿੱਚ, ਇਹਨੂੰ ਆਪਾਂ ਨੇ ਪੂਰੀ ਤਰ੍ਹਾਂ ਐਵੇਂ ਰਗੜ ਕੇ ਪੂਰੀ ਤਰ੍ਹਾਂ ਤਾਰ ਦੇਣਾ ਹੈ। ਇਹ ਪੂਰੀ ਤਰ੍ਹਾਂ ਜੋ ਆਪਣੀ ਸਕਿਨ ਦੇ ਵਾਲ ਹੈ ਨਾ, ਇਹ ਹੇਅਰ ਹੈ, ਇਹ ਪੂਰੀ ਤਰ੍ਹਾਂ ਅੰਦਰ ਜੜ ਤੋਂ ਕੱਢ ਕੇ ਲੈ ਕੇ ਆਣੇ ਆ ਇਹਨੇ ਆਟੇ ਨੇ। ਜੋ ਵਿੱਚ ਆਪਾਂ ਨੇ ਵਿੱਚ ਕਣਕ ਦਾ ਆਟਾ ਲਾਇਆ ਨਾ, ਇਹ ਦੇਖੋ, ਤੁਸੀਂ ਮੰਨੋਗੇ ਨਹੀਂ, ਤੇ ਵਿੱਚ ਛੋਟੇ ਛੋਟੇ ਵਾਲ ਪੱਕਾ ਹੋਣਗੇ ਇਹਦੇ ਵਿੱਚ। ਤੇ ਕਿਉਂਕਿ ਤੁਹਾਨੂੰ ਹੁਣ ਸਕਰੀਨ ਦੇ ਵਿੱਚ ਦਿਖਣਾ ਨਹੀਂ ਹੈਗਾ। ਤੇ ਲੋ ਜੀ, ਇਹ ਹੁਣ ਆਪਾਂ ਨੇ ਇਦਾਂ ਕਰਕੇ ਨਾ ਇਹਨੂੰ ਵਾਲਾਂ ਨੂੰ ਉੱਪਰ ਦੀ ਤਰਫ ਇਦਾਂ ਤਾਰ ਦੇਣਾ ਹੈ। ਤੇ ਥੋੜਾ ਜਿਹਾ ਮੇਰੇ ਵਾਲਾਂ ਤੇ ਲੱਗ ਗਿਆ, ਇਹਨੂੰ ਆਪਾਂ ਨੇ ਵਾਸ਼ ਕਰਨਾ ਪੈਣਾ ਬਾਅਦ ਚ। ਤੇ ਪਹਿਲਾਂ ਆਪਾਂ ਤੁਹਾਨੂੰ ਚਿਹਰੇ ਦੇ ਉੱਤੇ ਦਿਖਾਣੇ ਆ। ਇਹ ਉੱਪਰ ਦੀ ਤਰਫ ਤਾਰਿਆ ਜੀ। ਉਰੇ ਮੋਸਟਲੀ ਆਪਣੇ ਇੱਥੇ ਵਾਲ ਹੁੰਨੇ ਆ, ਅਪ ਲਿਪਸ ਦੇ ਹੁੰਨੇ ਆ, ਚਿੰਨ ਦੇ ਉੱਤੇ ਹੁੰਨੇ ਆ ਤੇ ਫੋਰਹੈਡ ਦੇ ਉੱਤੇ ਹੁੰਨੇ ਆ। ਤੇ ਇਹ ਆਪਾਂ ਨੇ ਹੁਣ ਦੇਖੋ ਕਰਕੇ ਇਦਾਂ ਤਾਰ ਦੇਣੇ ਆ। ਇਹ ਲੋ, ਲੋ ਜੀ, ਇਹ ਤਾਰ ਤੇ ਆਪਾਂ ਨੇ ਤੇ ਇਹ ਰੱਖਿਆ ਜੀ ਮੈਂ 15-20 ਮਿੰਟ ਕਰਕੇ ਇਦਾਂ। ਤੇ ਤੁਸੀਂ ਇਦਾਂ ਕਰਕੇ ਰੱਖੋ ਔਰ ਤੁਹਾਡੇ ਜੋ ਵਾਲ ਹੈ ਨਾ ਸਕਿਨ ਦੇ ਉੱਤੇ, ਇਹ ਸਾਰੇ ਸਾਫ਼ ਹੋ ਜਾਣੇ ਆ ਜੀ ਉਰੋਂ। ਦੇਖੋ, ਤੁਸੀਂ ਮੇਰੀ ਸਕਿਨ ਦੇਖ ਰਹੇ ਹੋ ਨਾ, ਇਹ ਪੂਰੀ ਤਰ੍ਹਾਂ ਮੇਰੇ ਵਾਲ ਹੈ ਜਿਹੜੇ ਛੋਟੇ ਛੋਟੇ, ਸਾਰੇ ਸਾਫ਼ ਕਰਕੇ ਲਿਆਇਆ ਦੇਖੋ। ਤੇ ਹੈ ਨਾ ਕਮਾਲ? ਹੁਣ ਮੈਂ ਥੋੜਾ ਜਿਹਾ ਮੂੰਹ ਧੋ ਲਾਂ ਜੀ, ਮੂੰਹ ਧੋ ਕੇ ਦਿਖਾਨੀ ਆ ਤੁਹਾਨੂੰ ਮੈਂ, ਕਿਉਂਕਿ ਇਹ ਮੈਂ ਰਗੜ ਕੇ ਤਾਰ ਲਿਆ। ਤੇ ਹੁਣ ਆਪਾਂ ਧੋਨੇ ਆ ਜੀ ਮੂੰਹ ਤੇ ਮਿਲਦੇ ਆ ਜੀ 5 ਮਿੰਟ ਤੱਕ, ਮੂੰਹ ਮਾ ਧੋ ਲਈਏ ਆਪਾਂ।
ਤੇ ਲੋ ਜੀ ਫਰੈਂਡਸ, ਚਿਹਰਾ ਮੈਂ ਆਪਣਾ ਸਾਫ਼ ਕਰ ਲਿਆ ਔਰ ਤੁਸੀਂ ਦੇਖੋ ਕਾਫੀ ਹੱਦ ਤੱਕ ਜੋ ਮੇਰੇ ਵਾਲ, ਚਿਹਰੇ ਦੇ ਉੱਤੇ ਛੋਟੇ ਛੋਟੇ ਵਾਲ ਤੇ ਨਾ, ਇਹ ਰਿਮੂਵ ਹੋ ਚੁੱਕੇ ਹੈ। ਤੇ ਮੈਨੂੰ ਨਹੀਂ ਲੱਗਦਾ ਕਿਤੇ ਦਿਖ ਰਿਹਾ ਮੈਨੂੰ, ਕੋਈ ਵੀ ਨਹੀਂ ਹੈਗਾ। ਵਾਕਈ ਸੱਚੀ 100% ਪਰਫੈਕਟ ਹੈ ਜੀ ਮੇਰੇ ਲਈ, ਕਿਉਂਕਿ ਮੇਰੇ ਚਿਹਰੇ ਦੇ ਉੱਤੇ ਬਹੁਤ ਜ਼ਿਆਦਾ ਛੋਟੇ ਛੋਟੇ ਵਾਲ ਹੈ ਜੋ ਕਿ ਸਾਰੇ ਰਿਮੂਵ ਹੋ ਚੁੱਕੇ ਹੈ। ਤੇ ਫਾਈਨਲੀ ਮੇਰੇ ਚਿਹਰੇ ਦੇ ਉੱਤੇ ਚਮਕ ਵੀ ਆ ਗਈ। ਤੇ ਕਿਹੜੀਆਂ ਚਾਰ ਚੀਜ਼ਾਂ ਪਾਈਆਂ ਤੀ ਜੀ ਆਪਾਂ ਨੇ ਵਿੱਚ? ਅੱਧਾ ਚਮਚਾ ਆਟੇ ਦਾ, ਅੱਧਾ ਚਮਚਾ ਬੇਸਣ ਦਾ, ਇੱਕ ਚੁਟਕੀ ਪਾਣੀ ਹੈ ਥੋੜੀ ਜਿਹੀ ਹਲਦੀ ਦੀ ਤੇ ਵਿੱਚ ਕੱਚਾ ਦੁੱਧ, ਚਾਹੇ ਭਾਵੇਂ ਉਬਲਿਆ ਵਾ ਹੋਵੇ, ਉਹ ਠੰਡਾ ਕਰ ਲਓ ਤੁਸੀਂ ਫਰਿੱਜ 'ਚ, ਹਨਾ। ਇਹ ਚਾਰੋਂ ਚੀਜ਼ਾਂ ਪਾ ਕੇ ਮਿਕਸ ਕਰਕੇ ਫਿਰ ਮੈਂ ਵਿੱਚ ਪਾਇਆ ਤਾਂ ਥੋੜਾ ਜਿਹਾ ਸ਼ਹਿਦ। ਜੇ ਤੁਹਾਡੇ ਕੋਲ ਸ਼ਹਿਦ ਨਹੀਂ ਹੈਗਾ, ਇਹ ਚਾਰੋਂ ਚੀਜ਼ਾਂ ਵੀ ਚੱਲ ਜੂਗੀਆਂ, ਚਾਰੋਂ ਚੀਜ਼ਾਂ ਵੀ ਚੱਲ ਜੂਗੀਆਂ। ਅਗਰ ਸ਼ਹਿਦ ਹੈਗਾ ਤਾਂ ਵਿੱਚ ਪਾ ਲਓ, ਉਹਦੇ ਨਾਲ ਚਮਕ ਆਉਂਦੀ ਹੈ ਚਿਹਰੇ ਦੇ ਔਰ ਟਾਈਟਨੈਸ ਹੁੰਦੀ ਹੈ। ਔਰ ਜੋ ਆਟਾ ਨਾ, ਇਹਨੂੰ ਚਿਹਰੇ ਨੂੰ ਆਪਣੇ ਨੂੰ ਮਤਲਬ ਕਸਾ ਪਾਉਂਦਾ, ਜੋ ਬੇਸਣ ਹੈ ਇਹ ਵੀ ਕਸਾ ਪਾਉਂਦਾ ਹੈ, ਤੇ ਜੋ ਆਟਾ ਨਾ ਇਹ ਚੰਗੀ ਤਰ੍ਹਾਂ ਚਿਪਕ ਜਾਂਦਾ ਚਿਹਰੇ ਦੇ ਉੱਤੇ। ਔਰ ਜਦੋਂ ਆਪਾਂ ਉਤਾਰਦੇ ਆ ਨਾ ਉੱਪਰ ਦੀ ਤਰਫ, ਤਾਂ ਇਹ ਜਿਹੜੇ ਅੰਦਰੋਂ ਵਾਲਾਂ ਦੀ ਜੜ੍ਹਾਂ ਹੈ, ਇਹ ਚੰਗੀ ਤਰ੍ਹਾਂ ਖਿੱਚ ਕੇ ਲੈ ਕੇ ਆਂਦਾ ਆਟਾ, ਕਿਉਂਕਿ ਆਟਾ ਨਾ ਪਕੜ ਲੈਂਦਾ ਹੈ ਆਟਾ ਇੱਕਦਮ, ਮਤਲਬ ਆਟੇ ਦੇ ਅੰਦਰ ਨਾ ਪਕੜਨ ਦੀ ਸ਼ਕਤੀ ਹੁੰਦੀ ਆ। ਮਤਲਬ ਜਿਵੇਂ ਹੁਣ ਆਪਣੇ ਆਟਾ ਉਟਾ ਚਿਪਕ ਗਿਆ, ਇਹ ਸਾਰਾ ਪਕੜ ਲੈਂਦਾ ਹੈ, ਹਨਾ। ਤੇ ਚਲੋ ਜੀ, ਇੱਕ ਨਵੇਂ ਟਿਪਸ ਦੇ ਨਾਲ ਫੇਰ ਮਿਲਦੇ ਆ। ਮੇਰਾ ਚਿਹਰਾ ਤਾਂ ਹੋ ਗਿਆ ਗਲੋ, ਤੇ ਤੁਸੀਂ ਦੱਸਿਓ ਤੁਹਾਡਾ ਚਿਹਰਾ ਕਿੱਦਾਂ ਦਾ, ਮਤਲਬ ਤੁਹਾਨੂੰ ਕਿੱਦਾਂ ਦਾ ਲੱਗਿਆ ਮੇਰਾ ਟਿਪਸ, ਤੇ ਲਾਈਕ ਕਮੈਂਟ ਜ਼ਰੂਰ ਕਰਿਓ। ਇਦਾਂ ਤੁਸੀਂ ਕਰਕੇ ਦੇਖਿਓ ਜੀ, ਹੇਅਰ ਰਿਮੂਵ ਤੁਹਾਡਾ ਵਾਕਈ 100, 200%, 200% ਤੁਹਾਡੇ ਚਿਹਰੇ ਦੇ ਉੱਤੇ ਜੋ ਛੋਟੇ ਛੋਟੇ ਵਾਲ ਹੈ, ਇਹ ਸਾਰੇ ਸਾਫ਼ ਹੋ ਜਾਣੇ ਹੈ। ਤੁਸੀਂ ਇੱਕ ਵਾਰ ਇਹ ਵਾਲੀ ਟ੍ਰਿਕ ਜ਼ਰੂਰ ਅਪਣਾ ਕੇ ਦੇਖੋ ਮੇਰੇ ਵਾਲੀ, ਕਿਉਂਕਿ ਮੈਂ ਹੁਣ ਮੇਕਅਪ ਕਰਨ ਤੋਂ ਪਹਿਲਾਂ ਆਪਣੇ ਚਿਹਰੇ ਦੇ ਉੱਤੇ ਪੂਰੀ ਤਰ੍ਹਾਂ ਹੇਅਰ ਰਿਮੂਵ ਕਰੇ ਆ ਤੇ ਹੁਣ ਮੈਂ ਕਰਾਂਗੀ ਮੇਕਅਪ। ਤੇ ਆਪਣੀ ਕੋਲਡ ਕਰੀਮ ਕੋਈ ਵੀ ਲਾ ਸਕਦੇ ਹੋ ਉਸ ਤੋਂ ਬਾਅਦ ਤੁਸੀਂ, ਜਿਹੜੀ ਵੀ ਕਰੀਮ ਤੁਸੀਂ ਯੂਜ਼ ਕਰਦੇ ਹੋ, ਹਨਾ। ਤੇ ਚਲੋ ਜੀ, ਬਾਏ, ਟੇਕ ਕੇਅਰ। ਔਰ ਮੇਰਾ ਚਿਹਰਾ ਕਾਫੀ ਹੱਦ ਤੱਕ ਵਧੀਆ ਹੋ ਗਿਆ ਤੇ ਇੱਕ ਨਵੇਂ ਟਿਪਸ ਦੇ ਨਾਲ ਫੇਰ ਮਿਲਦੇ ਹਾਂ, ਤਦ ਤੱਕ ਕੇ ਲਈ ਬਾਏ ਬਾਏ।